ਤੇ ਕੋਈ ਵੀ ਤੁਹਾਡੇ ਨਾਲ ਚੀਟਿੰਗ ਕਰਦਾ, ਚੀਟਿੰਗ ਇਹ ਚੀਜ਼ ਹੈ, ਉਹ ਚੀਜ਼ਾਂ ਨੂੰ ਹੁਣ ਅਸੀਂ ਇਦਾਂ ਇਹਨਾਂ 'ਚ ਕਨਵਰਟ ਕਰ ਲਿਆ। ਇਹਦਾ ਕਾਰਨ ਕੀ ਕਰਨ ਦਾ ਕਨਵਰਟ? ਸਾਡੇ ਅੱਜ ਕੱਲ੍ਹ ਦੇ ਕੀ ਕਰਦੇ ਆ ਅਸੀਂ? Smartphone, social media, online banking, U P I, digital document, WiFi ਦਾ ਜ਼ਿਆਦਾ ਯੂਜ਼ ਕਰਦੇ ਆ। ਸਾਰੇ ਕਰਦੇ ਆ। ਜਿਹੜਾ ਹੈਕਰ ਆ, ਉਹਨੂੰ ਕੀ ਲੱਭਦਾ? ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ ਨੈਟਵਰਕ ਤੇ, ਫੋਨ ਤੇ, ਕੰਪਿਊਟਰ ਤੇ, ਉਹਨੂੰ ਕਿੱਦਾਂ ਕਰ ਲੂਗਾ? ਨਹੀਂ ਹੋ ਸਕਦਾ ਨਾ। ਫਿਰ ਉਹ ਸੌਫਟ ਟਾਰਗੇਟ ਲੱਭਦਾ। ਸੌਫਟ ਟਾਰਗੇਟ ਕੌਣ ਹੁੰਦਾ ਹੈ? ਬੱਚੇ, ਬਜ਼ੁਰਗ। ਜ਼ਿਆਦਾਤਰ ਜਿਹੜੇ ਹੈਗੇ ਆ ਬੱਚੇ, ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਗੇਮ ਖੇਡਦੇ ਆ, ਗੇਮ ਖੇਡਦੇ ਘਰਦਿਆਂ ਦਾ ਅਕਾਊਂਟ ਚੱਕਦੇ ਆ, ਉਹਦੇ 'ਚ ਪੈਸੇ ਪਾ ਦਿੰਦੇ ਆ, ਉਹ ਪੈਸੇ ਮਿੰਟੋ ਮਿੰਟ ਹੀ ਸੁਆਹ ਹੋ ਜਾਂਦੇ ਆ। ਉਹ ਕੀ ਚੀਜ਼ ਆ ਉਹ? ਇਹ ਹੀ ਸਾਈਬਰ ਕ੍ਰਾਈਮ ਆ। ਇਹ ਸਾਡੇ ਬਜ਼ੁਰਗ ਨੇ ਤੁਹਾਡੇ ਕੋਲ O T P ਲੈਣਾ, ਤੁਹਾਡੇ ਕੋਲ ਹੁਣ ਕੀ ਕਰਨਗੇ? ਤੁਹਾਨੂੰ ਮੈਸੇਜ, ਮੈਂ ਅਹ, ਬੇਟੀ ਦੀ ਫੀਸ ਭਰ ਕੇ, ਬੇਟੀ ਮੇਰੀ ਸੀ, ਉਹਦੀ ਫਰੈਂਡ ਸੀ ਤੇ ਉਹਦੇ ਫਾਦਰ ਸੀ, ਅਸੀਂ ਚਾਰੇ ਜਣੇ ਗਏ ਆ, ਐਡਮਿਸ਼ਨ ਕਰਵਾ ਕੇ ਆਏ ਸੀ ਕਾਲਜ ਤੋਂ। ਰਸਤੇ ਦੇ ਵਿੱਚ ਆ ਰਹੇ ਹਾਂ ਤਾਂ ਉਹਨੂੰ ਫੋਨ ਆਇਆ ਵੀ ਤੁਸੀਂ ਪੈਸੇ ਵੱਧ ਦੇ ਦਿੱਤੇ, ਨਹੀਂ ਤੁਹਾਡੇ ਤਿੰਨ ਸੌ ਰੁਪਇਆ ਘੱਟ ਗਿਆ ਜੀ, ਤੁਸੀਂ ਤਿੰਨ ਸੌ ਰੁਪਇਆ ਤੁਹਾਡਾ, ਸੌਰੀ, ਮੇਰੇ ਵੱਲ ਵੱਧ ਗਿਆ। ਉਹ ਬੰਦਾ ਠੀਕ ਹੈ, ਬੰਦਾ ਕੌਣ ਨਹੀਂ ਕਰਦਾ ਇਹ ਤਿੰਨ ਸੌ ਰੁਪਇਆ ਵੱਧ ਸ਼ਾਇਦ ਹੋ ਗਿਆ ਹੋਊਗਾ ਵੀ ਮੈਂ ਜੀ ਕੈਲਕੂਲੇਸ਼ਨ ਕੀਤੀ ਹੈ, ਰੈਂਟ ਤੁਸੀਂ ਜਿਹੜਾ ਪੇ ਕਰਕੇ ਆਏ ਆ, ਇਹ ਤਿੰਨ ਸੌ ਰੁਪਏ ਵੱਧ ਆ ਗਿਆ ਜੀ, ਦੋ ਦਿਨ ਦਾ ਰੈਂਟ ਨਹੀਂ ਮੈਂ ਤੁਹਾਡੇ ਕੋਲ ਲੈਣਾ, ਅਸੀਂ ਉੱਥੇ ਪੇਮੈਂਟ ਕਰਕੇ ਆ ਰਹੇ ਹਾਂ। ਉਹਨੇ ਤਿੰਨ ਸੌ ਰੁਪਏ ਦਾ ਕਹਿੰਦਾ, ਇੱਦਾਂ ਕਰੋ ਜੀ, ਮੈਨੂੰ ਮੈਂ ਤੁਹਾਨੂੰ ਤਿੰਨ ਸੌ ਰੁਪਇਆ ਲੱਗਿਆ ਪਾਉਣ, ਕਿਹੜੇ ਨੰਬਰ ਤੇ ਪਾਵਾਂ? ਉਹਨੇ ਆਪਣਾ ਨੰਬਰ ਦਿੱਤਾ, ਇਸ ਨੰਬਰ ਤੇ ਪਾ ਦੇ। ਤਿੰਨ ਸੌ ਰੁਪਇਆ ਉਹਦੇ ਅਕਾਊਂਟ 'ਚ ਆ ਗਿਆ, ਤਿੰਨ ਸੌ ਦੀ ਬਜਾਏ ਤਿੰਨ ਹਜ਼ਾਰ ਆ ਗਿਆ ਅਕਾਊਂਟ 'ਚ। ਉਹ ਕਹਿੰਦਾ ਜੀ ਉਹ ਸੌਰੀ ਜੀ, ਮੇਰੇ ਤੋਂ ਗਲਤੀ ਹੋ ਗਈ, ਇੱਕ ਜ਼ੀਰੋ ਵੱਧ ਲੱਗ ਗਈ ਜੀ, ਮੈਨੂੰ ਸਤਾਈ ਸੌ ਰੁਪਇਆ ਮੇਰਾ ਵਾਪਸ ਦੇ ਦਿਓ। ਉਹਨੇ ਸਤਾਈ ਸੌ ਰੁਪਇਆ ਕਲਿੱਕ ਮਾਰਿਆ ਉੱਧਰ, ਅਕਾਊਂਟ ਸਾਫ਼। ਠੀਕ ਹੈ, ਕੀ ਸੀਗਾ? ਅਨਨੋਨ ਬੰਦਾ ਸੀ, ਪਤਾ ਨਹੀਂ ਕੌਣ ਸੀ। ਉੱਥੇ ਕੀ ਸਾਨੂੰ ਚਾਹੀਦਾ ਸੀਗਾ?
Kanwar Pal, along with S H O Usha Rani, other respected dignitaries, honorable members of Punjab Police, respected Principal Ma'am Doctor Savinder Pal, Vice Principal Ma'am Doctor Raminder Kaur, and esteemed uh, N S S Nodal Officer, that is uh, Nidhi Jassal, and to my dear N S S volunteers, once again, good afternoon. Good afternoon, ma'am. On behalf of the entire institution and the N S S unit, I extend my sincere gratitude to you, sir and ma'am, for sparing your valuable time and gracing this occasion.
Now I would like to invite Principal Ma'am, Vice Principal Ma'am and Miss Nidhi Jassal, aware that in today's digital era, awareness about cybercrimes, online frauds, data privacy and the responsible use of social media is essential, particularly for students and youth. Therefore, I now respectfully invite our esteemed guests to enlighten us on
Heartfelt gratitude uh, to D S P sir, Mister Vijay Kanwarpal ji and Madam Usha for sparing uh, their valuable time to address the students on a serious topic, that is cyber crime. ਸੋ ਬੱਚੋ, ਸਰ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਈਬਰ ਕ੍ਰਾਈਮ ਦੇ ਬਾਰੇ ਸਾਨੂੰ ਅਵੇਅਰਨੈਸ ਦਿੱਤੀ ਹੈ। ਸੋ ਜਿਹੜਾ ਮੇਨ ਸਾਡਾ ਕੈਂਪ ਦਾ ਜਿਹੜਾ ਮੋਟਿਵ ਸੀਗਾ, ਅਸੀਂ ਤੁਹਾਨੂੰ ਇੰਪਾਵਰਡ ਕਰਨਾ ਸੀ। That is a part of empowerment. So hope so ਕਿ ਤੁਸੀਂ ਇੰਪਾਵਰਡ ਹੋਏ ਹੋ, ਨੌਲੇਜ ਲੈ ਕੇ ਇੰਪਾਵਰਡ ਹੋਏ ਹੋ। ਕਈਆਂ ਨੇ ਕੁਐਸਚਨ ਪੁੱਛੇ, ਜਾਂ, ਅਹ, ਕਈਆਂ ਦੇ ਮਾਈਂਡ ਵਿੱਚ ਹੈ ਬਟ they didn't ask. ਜਦੋਂ ਮੌਕਾ ਮਿਲੇ ਜ਼ਰੂਰ ਪੁੱਛ ਲੈਣਾ ਚਾਹੀਦਾ ਹੈ। ਸਰ ਨੇ ਸਾਨੂੰ ਬਹੁਤ ਸੋਹਣਾ ਮੈਸੇਜ ਦਿੱਤਾ ਕਿ ਤੁਹਾਡੇ ਵਿੱਚੋਂ ਬੜਾ ਅੱਛਾ ਲੱਗੇਗਾ ਕਿ ਜੇ ਹਾਇਰ ਐਜੂਕੇਸ਼ਨ ਕਰਕੇ ਤੁਸੀਂ ਜਿਹੜਾ ਹੈ ਆਈਏਐਸ, ਪੀਸੀਐਸ ਕਲੀਅਰ ਜਿਹੜਾ ਹੈ ਕਰਦੇ ਹੋ, ਕਿਉਂਕਿ ਜਿਹੜਾ ਟ੍ਰੈਂਡ ਹੈ ਬਾਹਰ ਜਾਣ ਦਾ, ਉਸ ਤਰ੍ਹਾਂ ਹੀ ਚੱਲ ਰਿਹਾ, ਬਟ ਅੱਜ ਕੱਲ੍ਹ ਦੇ ਜੇ ਅਸੀਂ ਬਾਹਰ ਬਾਰੇ ਲੋਕਾਂ ਬਾਰੇ ਸੁਣੀਏ ਤਾਂ they are living in a very worse condition, ਬਹੁਤ ਭੈੜੇ ਹਾਲਤ ਵਿੱਚ ਰਹਿ ਰਹੇ ਨੇ। ਉੱਥੇ ਵੀ ਕ੍ਰਾਈਮ ਹੋ ਰਿਹਾ। I think ਮੈਂ ਪਿਛਲੇ ਕੈਂਪ ਵਿੱਚ ਵੀ ਇੱਕ ਕ੍ਰਾਈਮ ਦੀ ਸ਼ਾਇਦ ਤੁਹਾਡੇ ਨਾਲ ਗੱਲ ਕੀਤੀ ਸੀ। ਮੈਂ ਅੱਜ ਫੇਰ ਉਹਦੇ ਬਾਰੇ ਦੱਸਾਂਗੀ। ਅਹ, ਅਹ, ਸ਼ਾਇਦ ਤੁਹਾਡੇ ਨਾਲ ਵੀ ਕਿਸੇ ਦਾ ਇਸ ਤਰ੍ਹਾਂ ਐਕਸਪੀਰੀਅੰਸ ਹੋਏਗਾ। ਮੇਰੇ ਨਨਦ, ਮੇਰੇ ਸਿਸਟਰ ਇਨ ਲਾ ਨੂੰ ਸਵੇਰੇ ਉਹਨਾਂ ਨੂੰ ਤਿੰਨ ਵਜੇ ਫੋਨ ਆਇਆ ਕੈ- ਵੀ ਕੈਨੇਡਾ ਤੋਂ ਤੁਹਾਡੇ ਬੇਟੇ ਨੂੰ ਜਿਹੜਾ ਹੈ ਅਸੀਂ ਅਰੈਸਟ ਕਰ ਲਿਆ ਤੇ ਅਹ, ਜਿਹੜਾ ਅਹ,
ਠੀਕ ਹੈ ਸਰ, ਅੱਜ ਤੁਸੀਂ ਆਏ ਹੋ ਇੱਥੇ ਐਨਐਸਏ ਕੈਂਪ ਤੇ, ਕੀ ਕਹਿਣਾ ਚਾਹੋਗੇ?
ਅੱਜ ਮੈਨੂੰ ਇੱਥੇ ਕਮਲਾ ਨਹਿਰੂ ਫਾਰ ਵੂਮੈਨ ਕਾਲਜ ਫਗਵਾੜਾ ਵਿੱਚ ਡਾਕਟਰ ਸੁਰਿੰਦਰਪਾਲ ਪ੍ਰਿੰਸੀਪਲ ਮੈਮ ਨੇ ਬੁਲਾਇਆ ਜੀ।
ਧੰਨਵਾਦੀ ਇਹਨਾਂ ਦੇ, ਇੱਥੇ ਇਹਨਾਂ ਨੇ ਦੱਸਿਆ ਵੀ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਸਾਈਬਰ ਕ੍ਰਾਈਮ ਤੇ। ਸਾਈਬਰ ਕ੍ਰਾਈਮ ਅੱਜ ਕੱਲ੍ਹ ਇੱਕ ਬਹੁਤ ਹੀ ਵੱਖਰੀ ਜਿਹੀ ਤਰ੍ਹਾਂ ਦਾ ਕ੍ਰਾਈਮ ਆ ਗਿਆ। ਪਹਿਲਾਂ ਹੁੰਦਾ ਸੀ ਕਿ ਲੋਕ ਉੱਦਾਂ ਘਰੇ ਆ ਕੇ ਠੱਗੀਆਂ ਠੁੱਗੀਆਂ ਮਾਰ ਜਾਂਦੇ ਹੁੰਦੇ ਸੀ, ਪਰ ਹੁਣ ਦਾ ਯੁੱਗ ਜਿਹੜਾ ਹੈ ਕੰਪਿਊਟਰ ਦਾ ਯੁੱਗ ਆ, ਤੇ ਇਹਦੇ ਨਾਲ ਬਹੁਤ ਜਲਦੀ ਲੋਕੀ ਅਹ, ਝਾਂਸੇ ਦੇ ਵਿੱਚ ਆ ਜਾਂਦੇ ਆ। ਜਿਹੜੇ ਸਾਈਬਰ ਕ੍ਰਾਈਮ ਦੇ ਵਿੱਚ ਖਾਸ ਕਰਕੇ ਬੱਚੇ, ਬਜ਼ੁਰਗ, ਇਹਨਾਂ ਨੂੰ ਬਹੁਤ ਜਲਦੀ ਟਾਰਗੇਟ ਕੀਤਾ ਜਾਂਦਾ ਤੇ ਜਾਂ ਜਿਹੜੇ ਭੋਲੇ ਭਾਲੇ ਲੋਕ, ਲੇਡੀਜ਼ ਖਾਸ ਕਰਕੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਇਸ ਲਈ ਅਸਾਂ ਅਸੀਂ ਇੱਥੇ ਆਏ ਹਾਂ ਤੇ ਬੱਚਿਆਂ ਦੇ ਨਾਲ ਸਾਈਬਰ ਕ੍ਰਾਈਮ ਬਾਰੇ ਜਾਣੂ ਕਰਾ ਰਹੇ ਹਾਂ ਉਹਨਾਂ ਨੂੰ ਕਿ ਕਿੱਦਾਂ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ, ਤੇ ਇਸ ਲਈ ਅਸੀਂ ਅੱਜ ਇੱਥੇ ਮੈਮ ਦੇ ਬੁਲਾਉਣ ਤੇ ਪਹੁੰਚੇ ਹਾਂ ਜੀ। ਧੰਨਵਾਦ ਮੈਮ ਦਾ ਜੀ, thank you.
ਪਹਿਲੀ ਦਫਾ ਆਏ ਤਾਂ ਅੱਗੇ ਵੀ ਲਾਉਂਦੇ ਰਹਿੰਦੇ?
ਮੈਂ ਸਾਡੇ ਪ੍ਰੋਗਰਾਮ ਚੱਲਦੇ ਰਹਿੰਦੇ ਆ ਜੀ। ਸਾਡੇ ਪੰਜਾਬ ਗਵਰਨਮੈਂਟ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ, ਡੀਜੀਪੀ ਗੌਰਵ ਯਾਦਵ ਸਰ, ਉਹਨਾਂ ਵੱਲੋਂ ਪ੍ਰੋਗਰਾਮ ਬਣਾਏ ਜਾਂਦੇ ਆ ਜੀ। ਅਸੀਂ ਬਾਹਰ ਕਾਲਜ, ਸਕੂਲ, ਹੋਰ ਵੀ ਜਿੱਥੇ ਵੀ ਸਾਨੂੰ ਵਧੀਆ ਜਗ੍ਹਾ ਗੈਦਰਿੰਗ ਮਿਲਦੀ ਆ, ਲੋਕਾਂ ਨੂੰ ਅਵੇਅਰ ਕਰਦੇ ਆ ਇਹਦੇ ਬਾਰੇ, ਨਸ਼ਿਆਂ ਬਾਰੇ, ਸਾਈਬਰ ਕ੍ਰਾਈਮ ਬਾਰੇ ਅਵੇਅਰ ਕਰਦੇ ਸਾਰਿਆਂ ਨੂੰ।
ਕੀ ਮੈਸੇਜ ਆ ਤੁਹਾਨੂੰ ਅੱਜ ਦੇ ਇੱਥੇ?
ਮੈਸੇਜ ਇਹ ਆ, ਬਸ ਆਪਣੇ ਅਲਰਟ ਰਹੋ। ਲੋਕੀ ਤੁਹਾਨੂੰ ਜੇ ਕੋਈ ਮੈਸੇਜ ਕਰਦਾ WhatsApp ਤੇ ਜਾਂ ਕੋਈ ਈਮੇਲ ਕਰਦਾ, ਓਪਨ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਓ, ਕਿਉਂਕਿ ਇਸ ਤਰ੍ਹਾਂ ਦੇ ਨਾਲ ਇੱਕ ਵਾਰੀ ਤੁਸੀਂ ਇੱਕ ਕਲਿੱਕ ਕਰਦੇ ਹੋ, ਤੁਹਾਡਾ ਸਾਰਾ ਅਕਾਊਂਟ ਸਾਫ਼ ਹੋ ਜਾਂਦਾ। ਇਸ ਤੋਂ ਬਚਣ ਦੀ ਲੋੜ ਹੈ ਜੀ।
ਕੋਈ ਨੰਬਰ ਦੇਣਾ ਚਾਹੋ?
ਉੱਨੀ ਤੀਹ ਨੰਬਰ ਹੈ ਜੀ। ਜੇ ਕਿਸੇ ਨਾਲ ਕੋਈ ਠੱਗੀ ਦਾ ਸ਼ਿਕਾਰ ਹੋ ਵੀ ਜਾਂਦਾ ਸਾਈਬਰ ਤੇ, ਤਾਂ ਉੱਨੀ ਤੀਹ ਨੰਬਰ ਆ, ਇੱਕ ਨੌਂ ਤਿੰਨ ਜ਼ੀਰੋ। ਉਹਨੂੰ ਡਾਇਲ ਕਰੋਗੇ, ਡਾਇਲ ਕਰਨ ਤੋਂ ਬਾਅਦ ਤੁਹਾਨੂੰ ਕਾਲ ਆਏਗੀ ਤੇ ਹੋ ਸਕਦਾ ਤੁਹਾਡਾ ਜਿਹੜਾ ਅਮਾਉਂਟ ਸਾਡੀ ਕਿਸੇ ਨੇ ਖਿੱਚ ਵੀ ਲਈ ਹੈ ਤੇ ਉਹ ਉਹਨੂੰ ਫਰੀਜ਼ ਕਰਕੇ ਤੁਹਾਡੇ ਖਾਤੇ ਵਿੱਚ ਦੁਬਾਰਾ ਪਾਈ ਜਾਵੇ।
ਇੱਕ ਇਹੋ ਜਿਹਾ ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਹੁੰਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੋਸ਼ਲ ਮੀਡੀਆ ਨੂੰ ਤੁਸੀਂ ਘੱਟ ਤੋਂ ਘੱਟ ਫੋਲੋ ਕਰੋ। ਆਮ ਤੌਰ ਤੇ ਬੱਚਿਆਂ ਦੇ ਵਿੱਚ ਟ੍ਰੈਂਡ ਹੈਗਾ, ਅਸੀਂ ਜਦੋਂ WhatsApp, Instagram, ਇਹਦੇ ਤੇ ਅਸੀਂ ਜ਼ਿਆਦਾ ਦੇਖਦੇ ਹਾਂ ਤੇ ਆਉਂਦੇ ਕੋਈ ਨਾ ਕੋਈ ਤੁਹਾਨੂੰ ਲਿੰਕ ਭੇਜ ਦਿੰਦਾ। ਜਿੱਦਾਂ ਹੁਣ ਅੱਜ ਕੱਲ੍ਹ ਇੱਕ ਨਵਾਂ ਹੀ ਚੱਲਿਆ, WhatsApp ਤੇ ਈ ਚਲਾਨ ਦਾ ਮੈਸੇਜ ਆ ਰਿਹਾ ਕਿ ਤੁਹਾਡਾ ਚਲਾਨ ਹੋ ਗਿਆ। ਬੰਦਾ ਦੇਖਦਾ, ਫਟਾਫਟ ਪੈਨਿਕ ਹੋ ਜਾਂਦਾ ਵੀ ਮੈਂ ਤਾਂ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ, ਮੇਰੇ ਈ ਚਲਾਨ ਕਾਹਦਾ? ਤੁਸੀਂ ਉਹਨੂੰ ਕਲਿੱਕ ਕੀਤਾ, ਨਾਲ ਹੀ ਤੁਹਾਡਾ ਫੋਨ ਹੈਕ ਹੋ ਜਾਂਦਾ। ਤੇ ਅਸੀਂ ਕੰਟਰੋਲ ਕਰ ਰਹੇ ਹਾਂ, ਬਹੁਤ ਬੰਦੇ ਫੜੇ ਵੀ ਗਏ ਆ, ਵੱਡੇ ਅਸੀਂ ਲੋਕਾਂ ਦੇ ਪੈਸੇ ਰਿਕਵਰ ਕਰਾ ਕੇ ਉਹਨਾਂ ਦੇ ਅਕਾਊਂਟਾਂ ਦੇ ਵਿੱਚ ਵੀ ਪਵਾਏ ਆ। ਇਹਨਾਂ ਤੋਂ ਬਚਣ ਦੀ ਲੋੜ ਆ ਜੀ।
ਜਿਵੇਂ ਸਾਈਬਰ ਕ੍ਰਾਈਮ ਲਈ ਲੋਕਾਂ ਨੂੰ ਕਪੂਰਥਲੇ ਜਾਣਾ ਪੈਂਦਾ ਕਈ ਵਾਰ ਹੁੰਦਾ, ਤੇ ਉਹਦੇ ਲਈ ਕੋਈ ਹੈ ਕਿ ਤੁਹਾਡੇ ਵਿੱਚ ਵੀ ਕੋਈ ਐਸਾ?
ਬਿਲਕੁਲ ਜੀ, ਤੁਸੀਂ ਉੱਨੀ ਤੀਹ ਡਾਇਲ ਕਰੋਗੇ, ਤੁਹਾਨੂੰ ਜੇ ਸਾਈਬਰ ਦੇ ਵਿੱਚ ਐਸਐਚਓ ਤੋਂ ਮੌਕੇ ਤੇ ਜਾਂ ਤੁਹਾਡੇ ਇੱਥੇ ਐਸਪੀ ਦਫ਼ਤਰ, ਡੀਐਸਪੀ ਦਫ਼ਤਰ, ਇੱਥੋਂ ਵੀ ਤੁਹਾਡੀ ਪੂਰੀ ਸੁਣੀ ਜਾਊਗੀ ਕੱਲ੍ਹ ਤੇ ਤੁਹਾਨੂੰ ਨਾਲ ਹੀ ਐਂਟਰਟੇਨ ਕਰਕੇ ਤੁਹਾਡਾ ਜੋ ਵੀ ਮਸਲਾ ਹੱਲ ਕੀਤਾ ਜਾਊਗਾ ਜੀ।
ਅੱਜ ਕਮਲਾ ਨਹਿਰੂ ਕਾਲਜ ਵਿੱਚ ਐਨਐਸ ਕੈਂਪ ਵੀ ਲੱਗਾ, ਉਹਦੇ ਬਾਰੇ ਬੱਚਿਆਂ ਲਈ ਕੀ ਵੇਰਵਾ ਹੈ?
ਐਨਐਸਐਸ ਦਾ ਕੈਂਪ ਜੀ ਬਹੁਤ ਵਧੀਆ ਹੈ। ਅਸੀਂ ਵੀ ਛੋਟੇ ਹੁੰਦੇ ਇਹਨਾਂ ਦੇ ਵਿੱਚ ਪਾਰਟ ਲੈਂਦੇ ਰਹੇ ਹਾਂ ਤੇ ਥੋੜ੍ਹਾ ਜਿਹਾ ਅਹ, ਚਾਹੀਦਾ ਜਿੱਦਾਂ ਦੇ ਕੈਂਪ ਲਾਉਣੇ।
ਠੀਕ ਹੈ ਜੀ, ਅੱਜ ਆ।
ਹਾਂਜੀ, ਅੱਜ ਸਾਡੇ ਜਿਹੜਾ ਸੈਵਨ ਡੇ ਦਾ ਐਨਐਸਐਸ ਕੈਂਪ ਚੱਲ ਰਿਹਾ, ਤੇਰਾਂ ਦਸੰਬਰ ਤੋਂ ਚੱਲਿਆ, ਉੱਨੀ ਦਸੰਬਰ ਤੱਕ ਕਨਕਲੂਡ ਹੋਊਗਾ। ਸਾਡੇ ਕੈਂਪ ਦਾ ਜਿਹੜਾ ਟਾਈਟਲ ਹੈ, ਇੰਪਾਵਰਿੰਗ ਯੂਥ ਹੈ and youth for my India. ਇਸ ਦੇ ਤਹਿਤ ਅਸੀਂ ਵੱਖ-ਵੱਖ ਜਿਹੜਾ ਹੈ ਵਿਸ਼ਿਆਂ ਤੇ ਰਿਸੋਰਸ ਪਰਸਨਸ ਨੂੰ ਬੁਲਾ ਰਹੇ ਹਾਂ, ਜਿਨ੍ਹਾਂ ਵਿੱਚ ਅਸੀਂ ਮੈਡੀਕਲ ਹੈਲਥ ਨੂੰ ਵੀ ਜਿਹੜਾ ਹੈ ਕਵਰ ਕੀਤਾ, ਐਥੀਕਲ ਵੈਲਿਊਜ਼ ਨੂੰ ਵੀ ਕਵਰ ਕੀਤਾ, ਯੂਥ ਨੂੰ ਕਿਵੇਂ ਇੰਪਾਵਰ ਕੀਤਾ ਜਾ ਸਕਦਾ ਹੈ ਉਸ ਤੇ ਵੀ ਅਸੀਂ ਲੈਕਚਰ ਕਰਵਾਏ ਨੇ। ਅੱਜ ਸਾਡੇ ਨਾਲ ਡੀਐਸਪੀ ਜਲੰਧਰ ਮਿਸਟਰ ਵਿਜੇ ਕੰਵਰਪਾਲ ਅਹ, ਜਿਹੜਾ ਹੈ ਆਏ ਨੇ। ਉਹਨਾਂ ਨੇ ਸਾਡੇ ਵਿਦਿਆਰਥੀਆਂ ਨੂੰ ਸਾਈਬਰ ਕ੍ਰਾਈਮ ਬਾਰੇ ਜਾਣਕਾਰੀ ਦਿੱਤੀ ਹੈ ਤੇ ਬੱਚਿਆਂ ਨੂੰ ਬਾਰ-ਬਾਰ ਸਮਝਾਇਆ ਕਿ ਜੇ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਜਾਂਦੀ ਹੈ ਤਾਂ ਉੱਨੀ ਸੌ ਤੀਹ ਨੰਬਰ ਤੇ ਜਿਹੜਾ ਹੈ ਕਾਲ ਕਰਕੇ ਮਦਦ ਪ੍ਰਾਪਤ ਕਰਕੇ ਤੁਸੀਂ ਜਿਹੜਾ ਹੈ ਇਸ ਘਟਨਾ ਦੇ ਭੈੜੇ ਪ੍ਰਭਾਵ ਤੋਂ ਬਚ ਸਕਦੇ ਹੋ। ਤੇ ਸ- ਖਾਸ ਤੌਰ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜਾ ਕਮਿਊਨਿਟੀ ਦੇ ਮਾਈਂਡ ਵਿੱਚ ਪੁਲਿਸ ਦੇ ਬਾਰੇ ਹੈ ਕਿ ਪੁਲਿਸ ਹੈਲਪ ਨਹੀਂ ਕਰਦੀ, ਇਹ ਆਪਣੇ ਮਨਾਂ ਵਿੱਚੋਂ ਕੱਢ ਦਿੱਤਾ ਜਾਵੇ। ਪੁਲਿਸ ਨੂੰ ਜੇ ਤੁਸੀਂ ਮੌਕੇ ਦੇ ਉੱਤੇ ਮਦਦ ਮੰਗੋਗੇ ਤਾਂ ਉਹ ਆਪਣਾ ਦਿਨ ਰਾਤ ਇੱਕ ਕਰਕੇ ਸਮਾਜ ਦੀ ਸੇਵਾ ਕਰਨ ਤੋਂ ਪਿੱਛੇ ਨਹੀਂ ਹਟਣਗੇ। ਸੋ ਅ, ਮੈਂ ਅ, ਆਪਣੇ ਕਾਲਜ ਦੀ ਮੈਨੇਜਮੈਂਟ ਵੱਲੋਂ, ਐਨਐਸਐਸ ਦੇ ਵਿਦਿਆਰਥੀਆਂ ਵੱਲੋਂ ਅ, ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਵਿਦਿਆਰਥੀਆਂ ਨੂੰ ਇੱਕ ਭਖਦੇ ਅ, ਵਿਸ਼ੇ ਉੱਤੇ ਜਾਣਕਾਰੀ ਦੇ ਕੇ ਉਹਨਾਂ ਨੂੰ ਜਾਗਰਿਤ ਕੀਤਾ ਹੈ।